ਵਿਧਾਨ ਸਭਾ ਹਲਕਾ ਪਾਇਲ ਤੋਂ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ ਦੀ ਅਗਵਾਈ ਹੇਠ ਹਲਕੇ ਦੇ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਭਾਰੀ ਗਿਣਤੀ ਵਿੱਚ ਸ਼ਮੂਲੀਅਤ ਕਰਕੇ ਥਾਣਾ ਪਾਇਲ ਅੱਗੇ ਪੰਜਾਬ ਦੀ ਢਹਿ ਢੇਰੀ ਹੋ ਰਹੀ ਕਾਨੂੰਨ ਵਿਵਸਥਾ ਦੇ ਵਿਰੋਧ ਵਿੱਚ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਸਮੇਂ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖੇ ਨੇ ਆਖਿਆ ਕਿ ਪੰਜਾਬ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਹੈ। ਇੱਥੇ ਦਿਨ ਦਿਹਾੜੇ ਚੋਰੀਆਂ, ਡਕੈਤੀਆਂ, ਕਤਲ, ਲੁੱਟਾਂ ਖੋਹਾਂ ਅਤੇ ਨਸ਼ੇ ਦਾ ਬੋਲਬਾਲਾ ਹੈ ਅਤੇ ਆਮ ਲੋਕਾਂ ਨੂੰ ਘਰਾਂ ਵਿੱਚੋਂ ਵੀ ਬਾਹਰ ਨਿਕਲਣਾ ਔਖਾ ਹੋ ਗਿਆ। ਉਹਨਾਂ ਆਖਿਆ ਕਿ ਕਾਂਗਰਸ ਸਰਕਾਰ ਵੱਲੋਂ ਦਿੱਤੀਆਂ ਸਹੂਲਤਾਂ ਨੂੰ ਬੰਦ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡੀਜ਼ਲ, ਪੈਟਰੋਲ ਅਤੇ ਬਿਜਲੀ ਵਿੱਚ ਮਹਿੰਗਾਈ ਕਰਕੇ ਲੋਕਾਂ ਦੇ ਚੁੱਲ੍ਹੇ ਠੰਡੇ ਕਰ ਦਿੱਤੇ। ਇਹਨਾਂ ਆਗੂਆਂ ਵੱਲੋਂ ਡੀਐਸਪੀ ਪਾਇਲ ਦੇ ਦੀਪਕ ਰਾਏ ਨੂੰ ਹਲਕੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਦੇ ਵਿਰੋਧ ਵਿੱਚ ਇੱਕ ਮੰਗ ਪੱਤਰ ਵੀ ਦਿੱਤਾ ਹੈ। ਪਾਇਲ ਤੋਂ ਮਨਪ੍ਰੀਤ ਸਿੰਘ ਰਣਦੇਓ ਦੀ ਰਿਪੋਰਟ।
ਅੱਜ ਲਾਅ ਐਂਡ ਆਰਡਰ ਨੂੰ ਲੈ ਕੇ ਪੂਰੇ ਪੰਜਾਬ 'ਚ ਡੀਐਸਪੀ ਦਫ਼ਤਰਾਂ ਮੂਹਰੇ ਧਰਨੇ ਦਿੱਤੇ ਗਏ, ਜਿਸ ਕੜੀ ਤਹਿਤ ਅੱਜ ਪਾਇਲ ਹਲਕੇ ਅੰਦਰ ਵੀ ਧਰਨਾ ਦਿੱਤਾ ਗਿਆ, ਕਿਉਂਕਿ ਪੰਜਾਬ ਅੰਦਰ ਜਿਹੜੀ ਲਾਅ ਐਂਡ ਆਰਡਰ ਖਤਮ ਹੋ ਚੁੱਕੀ ਆ, ਕਾਨੂੰਨ ਵਿਵਸਥਾ ਤਹਿਸ ਨਹਿਸ ਹੋ ਚੁੱਕੀ ਆ। ਜਦ ਤੋਂ 2022 ਮਾਰਚ ਤੋਂ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਉਦੋਂ ਤੋਂ ਲੈ ਕੇ ਅੱਜ ਤੱਕ ਤਕਰੀਬਨ ਔਸਤਨ ਜੇ ਕੱਢਿਆ ਜਾਵੇ 2 ਮਰਡਰ ਹਰ ਰੋਜ਼ ਹੋ ਰਹੇ ਨੇ। ਪੰਜਾਬ ਅੰਦਰ ਜੇ ਕੋਈ NRI ਆਉਂਦਾ ਤਾਂ ਉਹਦੀ ਸੁਰੱਖਿਅਤ ਨਹੀਂ ਕੋਈ। ਘਰਾਂ 'ਚ ਵੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਘਰਾਂ 'ਚ ਉਹਨਾਂ ਨੂੰ ਮਾਰਿਆ ਜਾ ਰਿਹਾ, ਧੀਆਂ ਭੈਣਾਂ ਦੇ ਹੱਥਾਂ 'ਚੋਂ ਮੋਬਾਈਲ ਸਨੈਚਿੰਗ ਹੋ ਰਹੀ ਆ, ਉਹਨਾਂ ਨੂੰ ਸੈਰ ਕਰਦੇ ਲੋਕ, ਸਾਡੇ ਇਲਾਕੇ ਦੀਆਂ ਗੱਲਾਂ ਨੇ, ਮੋਬਾਈਲ ਖੋਹ ਕੇ ਲੈ ਜਾਂਦੇ ਨੇ, ਮਰਡਰ ਹੋ ਰਹੇ। ਸਿਆੜ ਪਿੰਡ 'ਚ ਮਰਡਰ ਹੋ ਗਿਆ, ਰਾਤ ਬਲਾਸਪੁਰ ਪਿੰਡ 'ਚ ਮੁੰਡਾ ਮੱਥਾ ਟੇਕਣ ਪਿੱਛੋਂ ਆ ਕੇ ਦਾਅ ਮਾਰੇ। ਗੈਂਗਸਟਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਨੇ, ਕਾਨੂੰਨ ਨਾਂ ਦੀ ਕੋਈ ਉਹਨਾਂ 'ਤੇ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਜਿਹੜਾ ਕਾਨੂੰਨ ਆ ਉਹ ਜਮਾਂ ਹੀ ਖਤਮ ਹੋ ਕੇ ਰਹਿ ਗਿਆ।
ਸਰ, ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਦਾਅਵਾ ਕੀਤਾ ਸੀ ਕਿ ਚਿੱਟਾ 3 ਮਹੀਨਿਆਂ ਵਿੱਚ ਖਤਮ ਕਰ ਦਿੱਤਾ ਜਾਵੇਗਾ, ਤੇ ਚਿੱਟਾ ਜਿਉਂ ਦਾ ਤਿਉਂ ਵਿਕ ਰਿਹਾ, ਇਸ ਬਾਰੇ ਕੀ ਕਹੋਗੇ?
ਦੇਖੋ, ਕਾਂਗਰਸ ਪਾਰਟੀ ਨੂੰ ਹਮੇਸ਼ਾ ਜੋ ਕਿਹਾ ਉਹ ਕਰਕੇ ਦਿਖਾਇਆ। ਚਾਹੇ ਕਿਸਾਨਾਂ ਦੇ ਕਰਜ਼ੇ ਦੀ ਗੱਲ ਸੀ, ਪੰਜਾਬ ਅੰਦਰ 5700 ਕਰੋੜ ਰੁਪਈਆ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ, ਵਿਧਵਾ ਪੈਨਸ਼ਨ 1500 ਕੀਤੀ, ਬੁਢੇਪਾ ਪੈਨਸ਼ਨ 1500 ਕੀਤੀ, ਸ਼ਗਨ ਸਕੀਮ 51,000 ਕੀਤੀ। ਪਰ ਆਮ ਆਦਮੀ ਪਾਰਟੀ ਨੇ ਜਿਹੜਾ ਲੋਕਾਂ ਨੂੰ ਬਦਲਾਅ ਦੇ ਨਾਂ ਤੇ ਠੱਗਿਆ, ਚਾਹੇ ਉਹ ਚਿੱਟੇ ਦੀ ਤੁਸੀਂ ਗੱਲ ਕੀਤੀ ਆ, ਸਾਡੇ ਇਲਾਕੇ ਅੰਦਰ ਘਣਗਸਾਂ ਪਿੰਡ 'ਚ, ਮਕਸੂਦੜੇ ਪਿੰਡ 'ਚ, ਘਲੋਟੀ ਪਿੰਡ 'ਚ, ਬਵਾਣੀ ਪਿੰਡ 'ਚ, ਲੰਡੇ 'ਚ ਸ਼ਰੇਆਮ ਮੇਜ਼ਾਂ ਤੇ ਵੇਚ ਕੇ ਚਿੱਟਾ ਵੇਚਿਆ ਜਾ ਰਿਹਾ ਤੇ ਨੌਜਵਾਨ ਮਰ ਰਹੇ ਨੇ। ਜਿਹੜੇ ਲੋਕ ਕਹਿੰਦੇ ਸੀ 4 ਮਹੀਨੇ 'ਚ ਖਤਮ ਕਰਾਂਗੇ, ਅੱਜ 2.75 ਸਾਲ ਹੋ ਚੁੱਕੇ ਨੇ। ਕਾਰਨ ਕਿਉਂਕਿ ਇਹਨਾਂ ਨੇ ਉਹਨਾਂ ਨਾਲ ਸਾਂਢਾਂ ਗੰਠਾਂ ਕਰ ਲਈਆਂ ਸਰਕਾਰ ਦੇ ਨੁਮਾਇੰਦਿਆਂ ਨੇ। ਸਰਕਾਰ ਜਿਹੜੇ ਕਹਿੰਦੇ ਸੀ ਵੀ ਅਸੀਂ, ਕੇਜਰੀਵਾਲ ਸਾਹਿਬ ਕਹਿੰਦੇ ਸੀ ਪੰਜਾਬ 'ਚ ਆ ਕੇ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਪੰਜਾਬ 'ਚ ਵੀ ਅਸੀਂ 4 ਮਹੀਨਿਆਂ 'ਚ ਚਿੱਟਾ ਖਤਮ ਕਰ ਦਾਂਗੇ, ਨਹੀਂ ਹੋਇਆ। ਜਿਹੜੇ ਕਹਿੰਦੇ ਸੀ 40 ਦਿਨ ਦੇ ਵਿੱਚ ਵਿੱਚ ਬਹਿਬਲ ਕਲਾਂ ਬਰਗਾੜੀ ਕਾਂਡ ਦਾ ਇਨਸਾਫ ਦਵਾ ਦਾਂਗੇ, ਅੱਜ ਸਰਕਾਰ ਪ੍ਰਵਾਨਗੀ ਨਹੀਂ ਦੇ ਰਹੀ, ਅਪੀਲ ਨਹੀਂ ਕਰ ਰਹੀ, ਕੇਸ ਚਲਾਉਣ ਦੀ ਪ੍ਰਵਾਨਗੀ ਨਹੀਂ ਦੇ ਰਹੀ। ਇਸ ਕਰਕੇ ਸਰਕਾਰ ਹਰ ਫਰੰਟ ਤੇ, ਹਰ ਪੱਖ ਤੇ ਫੇਲ ਹੋ ਚੁੱਕੀ ਆ।
ਸਰ, ਜਦੋਂ ਕਿ ਮੂਸੇ ਵਾਲੇ ਸਾਹਿਬ ਦਾ ਹਜੇ ਤੱਕ ਕੋਈ ਵੀ ਇਨਸਾਫ ਨਹੀਂ ਮਿਲਿਆ, ਆਮ ਲੋਕਾਂ ਨੂੰ ਕੀ ਉਮੀਦ ਕੀਤੀ ਜਾ ਸਕਦੀ ਹੈ ਇਨਸਾਫ?
ਦੇਖੋ, ਗੱਲ ਇਹ ਆ, ਮੂਸੇ ਵਾਲੇ ਨੂੰ ਇਨਸਾਫ ਕਿਸ ਤਰ੍ਹਾਂ ਮਿਲੂ ਜਦ ਕਿ ਚੋਰ ਰਲੇ ਹੋਏ ਨੇ। ਸਰਕਾਰ ਨੇ ਸਿਕਿਉਰਿਟੀ ਵਾਪਸ ਕੀਤੀ, ਉਹਦਾ ਫਲੈਸ਼ ਕੀਤਾ ਸੀਐਮ ਦੇ ਦਫ਼ਤਰੋਂ ਵੀ ਅਸੀਂ ਉਹਦੀ ਸਿਕਿਉਰਿਟੀ ਵਾਪਸ ਲੈ ਲਈ। ਜਿਹੜੇ ਗੈਂਗਸਟਰ ਸੀ ਉਹ ਸਤਰਕ ਹੋ ਗਏ ਵੀ ਹੁਣ ਉਹ ਕੱਲਾ ਨੂੰ ਮਾਰ ਦਿਓ। ਇਸ ਕਰਕੇ ਸਰਕਾਰ ਕਿਵੇਂ ਕਰੂਗੀ? ਸਰਕਾਰ ਤਾਂ ਰਲੀ ਹੋਈ ਸੀ ਮਰਵਾਉਣ ਦੇ ਵਿੱਚ। ਕਾਂਗਰਸ ਪਾਰਟੀ ਨੇ ਪਹਿਲਾਂ ਵੀ ਮੰਗ ਕੀਤੀ ਆ, ਜਿਹੜਾ ਮੂਸੇ ਵਾਲੇ ਸਾਹਿਬ ਦਾ ਕਤਲ ਹੋਇਆ ਸੀ ਉਹਦਾ ਪੰਜਾਬ ਸਰਕਾਰ ਤੇ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਅੱਜ ਤੱਕ ਇਨਸਾਫ ਨਾ ਮਿਲਣਾ, ਲਾਰੈਂਸ ਬਿਸ਼ਨੋਈ ਨੂੰ ਤਾਂ CIA ਵਿੱਚ ਉਹਨਾਂ ਦੀ ਇੰਟਰਵਿਊਆਂ ਹੋ ਰਹੀਆਂ ਨੇ, ਪੰਜਾਬ ਸਰਕਾਰ ਦੀ ਸਰਪ੍ਰਸਤੀ ਹੇਠ ਹੋ ਰਹੀਆਂ ਨੇ। ਹਾਈ ਕੋਰਟ ਨੇ ਜਿੰਨੀ ਝਾੜ ਪਾਈ ਆ ਤਾਂ ਅੱਜ ਲੋਕਾਂ ਨੇ ਪ੍ਰੈਸ ਦੇ ਜ਼ਰੀਏ, ਮੀਡੀਅਮ ਦੇ ਜ਼ਰੀਏ, ਸੋਸ਼ਲ ਮੀਡੀਆ ਰਾਹੀਂ ਸਭ ਨੇ ਸੁਣਿਆ ਵਾ। ਸੋ ਪੰਜਾਬ ਸਰਕਾਰ ਤੋਂ ਕੁਝ ਸੰਭਲਿਆ ਨਹੀਂ ਜਾ ਰਿਹਾ। ਪੰਜਾਬ ਸਰਕਾਰ ਜਦੋਂ ਕਾਂਗਰਸ ਪਾਰਟੀ ਦੀ ਸੀ, ਪੂਰੇ 5 ਸਾਲ 'ਚ 75,000 ਕਰੋੜ ਦਾ ਕਰਜ਼ਾ ਲਿਆ ਸੀ। ਅੱਜ 2.75 ਸਾਲ 'ਚ 91,000 ਕਰੋੜ ਦਾ ਕਰਜ਼ਾ ਲੈ ਲਿਆ। ਜਿਹੜੇ ਕਹਿੰਦੇ ਸੀ ਕਦੇ ਖਜ਼ਾਨੇ ਖਾਲੀ ਨਹੀਂ ਹੁੰਦੇ, ਅੱਜ ਪੰਜਾਬ ਨੂੰ ਲਿਮਟ ਵਧਾਉਣ ਦੀ ਅਪੀਲ ਕੀਤੀ ਆ ਵੀ 10,000 ਕਰੋੜ ਦੀ ਲਿਮਟ ਬਣਾਈ ਜਾਵੇ। ਸੋ ਪੰਜਾਬ ਸਰਕਾਰ ਹਰ ਫਰੰਟ ਤੇ ਫੇਲ ਹੋ। ਆਉਣ ਵਾਲੇ ਸਮੇਂ 'ਚ ਪੰਜਾਬ ਵੈਂਟੀਲੇਟਰ ਤੇ ਆ, ਫਾਈਨੈਂਸ਼ੀਅਲੀ ਐਮਰਜੈਂਸੀ ਲੱਗਣ ਵਾਲੀ ਆ ਪੰਜਾਬ ਅੰਦਰ। ਪੰਜਾਬ ਸਰਕਾਰ ਵੈਂਟੀਲੇਟਰ ਤੇ ਚੱਲ ਰਹੀ ਆ। ਆਉਣ ਵਾਲੇ ਮਹੀਨਿਆਂ ਦੇ ਵਿੱਚ ਨਾ ਮੁਲਾਜ਼ਮਾਂ ਨੂੰ ਤਨਖਾਹ ਮਿਲਣੀ ਆ ਤਾਂ ਨਾ ਪੰਜਾਬ ਦੇ ਲੋਕਾਂ ਨੂੰ ਵੱਡੇ ਵੱਡੇ ਕੱਟ ਲੱਗਣਗੇ ਬਿਜਲੀ ਦੇ।
ਸਰ, ਜਿਸ ਤਰ੍ਹਾਂ ਕਿ ਸ੍ਰੀ ਰਾਹੁਲ ਗਾਂਧੀ ਜੀ ਦੇ ਬਿਆਨ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੀ ਚਰਚਾ, ਪਰ ਦਸਤਾਰ ਅਤੇ ਕੜੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਰਾਹੁਲ ਗਾਂਧੀ ਜੀ ਨੂੰ ਸਲੂਟ ਕਰਦੇ ਹਾਂ ਤੇ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਅੰਦਰ ਖਾਸ ਕਰਕੇ ਸਿੱਖ ਕਮਿਊਨਿਟੀ ਨੂੰ ਇੰਨਾ ਸਜਦਾ ਸਲਾਮ ਕੀਤਾ ਤੇ ਬਿਨਾਂ ਦੱਸੇ ਦਰਬਾਰ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ ਤੇ ਸੇਵਾ ਕਰਦੇ ਨੇ। ਤੇ ਉਹਨਾਂ ਨੇ ਇੱਕ ਖਦਸ਼ਾ ਜ਼ਾਹਰ ਕੀਤਾ ਆਉਣ ਵਾਲੇ ਸਮੇਂ 'ਚ ਜਿਵੇਂ RSS ਦੀਆਂ ਪੰਜਾਬ ਨਹੀਂ ਦੇਸ਼ ਅੰਦਰ ਵਿਉਂਤਬੰਦੀਆਂ ਲੱਗੀਆਂ ਨੇ ਮਿਨੋਰਟੀ ਨੂੰ, ਘੱਟ ਗਿਣਤੀ ਨੂੰ ਖਤਮ ਕਰਨ ਦੀਆਂ। ਉਹਨਾਂ ਨੇ ਇੱਕ ਸਿੱਖ ਸਰਦਾਰ ਨੂੰ ਪੁੱਛਿਆ ਵੀ ਆਉਣ ਵਾਲੇ ਸਮੇਂ 'ਚ ਤੁਸੀਂ ਸੇਫ ਹੋ, ਪੱਗ ਬੰਨ੍ਹ ਸਕਦੇ ਹੋ, ਕੜਾ ਪਾ ਸਕਦੇ ਹੋ? ਤੇ ਖਦਸ਼ਾ ਜ਼ਾਹਰ ਕੀਤਾ, ਉਹਦੀ ਅਸੀਂ ਪ੍ਰੋੜਤਾ ਕਰਦੇ ਹਾਂ ਤੇ ਸਾਥ ਦਿੰਦੇ ਹਾਂ। ਰਾਹੁਲ ਗਾਂਧੀ ਨੇ ਐਡਾ ਵੱਡਾ ਮੁੱਦਾ ਵਿਸ਼ਵ ਦੀ ਨੰਬਰ 1 ਸ਼ਕਤੀ ਦੇ ਸਾਹਮਣੇ ਰੱਖਿਆ।
ਜਿਸ ਤਰ੍ਹਾਂ ਕਿ ਪੰਚਾਇਤੀ ਚੋਣਾਂ ਆ ਰਹੀਆਂ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਕਿਹੜੇ ਕਿਹੜੇ ਮੁੱਦਿਆਂ ਤੇ ਕਿਹੜੀ ਰਣਨੀਤੀ ਨਾਲ ਚੋਣਾਂ 'ਚ ਉਤਰ ਰਹੀ ਹੈ?
ਪੰਜਾਬ ਕਾਂਗਰਸ ਪੰਚਾਇਤੀ ਚੋਣਾਂ ਲੋਕਲ ਮੁੱਦਿਆਂ ਤੇ ਲੜੀ ਜਾਂਦੀ ਆ। ਸਾਡੇ ਪਿੰਡ ਦੇ ਲੋਕਾਂ ਨੇ ਸਾਡਾ ਰਾਜ ਵੀ ਦੇਖਿਆ ਤੇ ਆਹ 2.75 ਸਾਲ ਦੇਖ ਲਏ। 2.75 ਸਾਲਾਂ 'ਚ ਇਹਨਾਂ ਨੇ ਕੀ ਦਿੱਤਾ ਤੇ ਜਿਹੜੇ ਸਾਡੇ ਦਿੱਤੇ ਹੋਏ ਪੈਸੇ ਸੀ ਉਹ ਬੈਨ ਕਰਤੇ, ਤਾਂ ਜਾਂ ਉਹਨਾਂ ਨੇ ਆਪਣੇ ਪੰਚਾਇਤੀ ਰਾਜ ਰਾਹੀਂ ਲਵਾ ਰਹੇ ਨੇ, ਚੁਣੇ ਹੋਏ ਨੁਮਾਇੰਦਿਆਂ ਦੇ ਹੱਕ ਵਾਂਝੇ ਕੀਤੇ ਨੇ। ਸੋ ਲੋਕ ਉਹਨਾਂ ਨੂੰ ਸਬਕ ਲੋਕਲ ਲੈਵਲ ਤੇ ਸਿਖਾਉਣਗੇ।
ਸਰ, ਆਪਣੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਇਸ ਤਰ੍ਹਾਂ ਕਿ ਉਹ ਤਾਂ ਕਹਿੰਦੇ ਨੇ ਕਿ ਅਸੀਂ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਪ੍ਰਾਂਤਾਂ ਦੇ ਵਿੱਚ ਸਰਕਾਰਾਂ ਨੇ, ਅਸੀਂ ਪਹਿਲੇ ਜਾਂ ਦੂਜੇ ਜਾਂ ਪੰਜਵੇਂ ਨੰਬਰ ਤੇ ਆਉਂਦੇ ਹਾਂ, ਪਰ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਵੈਂਟੀਲੇਟਰ ਤੇ ਹੈ।
ਦੇਖੋ, ਇਹ ਉਹਨਾਂ ਦੀ ਮਨੋਦਸ਼ਾ। ਜੇ ਪੰਜਾਬ ਸਰਕਾਰ ਪੰਜਵੇਂ ਨੰਬਰ ਤੇ ਆਉਂਦੀ ਆ ਤਾਂ ਲਿਮਟ ਵਧਾਉਣ ਦੀ ਗੱਲ ਕਿਉਂ ਕੀਤੀ ਹੈ 10,000 ਕਰੋੜ ਦੀ? ਤਾਂ 91,000 ਕਰੋੜ ਦਾ ਕਰਜ਼ਾ ਕਿਉਂ ਲੈ ਲਿਆ? ਤਾਂ ਆਪਣੇ ਮੁਲਾਜ਼ਮਾਂ ਬਿਜਲੀ ਬੋਰਡ ਘਾਟੇ ਚੱਲ ਰਿਹਾ, ਉਹਦੀ ਕਿਸ਼ਤ ਕਿਉਂ ਨਹੀਂ ਭਰੀ ਜਾ ਰਹੀ? ਸੋ ਇਹ ਗੱਲਾਂ ਕਹਿਣ ਨੂੰ ਨੇ, ਸ਼ਗਨ ਸਕੀਮ ਨਹੀਂ ਆ ਰਹੀ, ਪੈਨਸ਼ਨ ਨਹੀਂ ਆ ਰਹੀ, ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ, ਜਿਹੜੇ ਸਾਡੀ ਸਰਕਾਰ 'ਚ 5-5 ਹਜ਼ਾਰ ਬਣਾਇਆ ਸੀ ਤੇ ਇਹਨਾਂ ਨੇ 4-4 ਹਜ਼ਾਰ ਕੱਟਤਾ। ਇਹ ਵੈਂਟੀਲੇਟਰ ਦੀਆਂ ਗੱਲਾਂ ਨੇ, ਇਹ ਤੋਂ ਵੱਧ ਕੁਛ।
ਸਰ ਕੁਝ।